ਸਮਾਨ ਤੋਲ 'ਚ ਵੀ ਮਿਲ ਜਾਂਦਾ ਤੇ ਫਿਰ ਨਾ ਤਾਂ ਸਾਫ਼ ਹੁੰਦਾ ਤੇ ਨਾ ਉਹ ਵਧੀਆ ਹੁੰਦਾ।
ਅੱਛਾ ਜੀ। ਹਾਂਜੀ ਹਾਂਜੀ
ਚੀਜ਼ ਤਾਂ ਜੇ ਅਗਲੇ ਨੂੰ ਚੰਗੀ ਬਣਾ ਕੇ ਦੇਵਾਂਗੇ ਤੇ ਫੇਰ ਹੀ ਹੈ।
ਹਾਂਜੀ ਹਾਂਜੀ, ਇਹ ਤਾਂ ਹੈ।
ਹਾਂ ਹਾਂ, ਇਹ ਗੇਅਰ ਵੀ ਫਿੱਟ ਕਰ, ਮਤਲਬ ਖੋਲ ਕੇ ਦੁਬਾਰਾ ਚੈੱਕ ਕਰਵਾ ਕੇ ਫਿਰ ਫਿੱਟ ਕੀਤਾ। ਇਹ ਜੋ ਡਿਫਰੈਂਸ਼ੀਅਲ ਫਿੱਟ ਹੈਗਾ ਜਿਹੜਾ ਕਰਾਊਨ ਪਿਨੀਅਨ ਤੇ ਹੋਰ ਜਿਹੜਾ ਸਟਾਰ ਬਾਡੀ, ਉਹ ਸਾਰੀਆਂ ਚੀਜ਼ਾਂ ਖੁਲਾ ਕੇ ਤੇ ਦੁਬਾਰਾ ਫਿੱਟ ਕਰਾਈ ਦੀਆਂ।
ਅੱਛਾ ਜੀ।
ਕੋਈ ਵੀ ਉਹਦੇ ਵਿੱਚ ਨੁਕਸ ਹੈਗਾ ਜਾਂ ਕੋਈ ਡਾਊਨ ਹੈ ਤਾਂ ਉਹ ਚੀਜ਼ਾਂ ਆਪਾਂ ਨਹੀਂ ਛੱਡਦੇਗੇ, ਆਪਾਂ ਨਵੀਆਂ ਪਾਉਂਦੇ। ਦੂਜੀ ਗੱਲ ਹੈ ਵੀ ਆਪਾਂ ਪ੍ਰੂਫ ਦੇ ਸਕਦੇ ਹੈਗੇ।
ਅੱਛਾ ਜੀ।
ਚੱਲ ਹੁਣ ਤੂੰ ਹੁਣ ਗੇਅਰ ਤਾਂ ਉਹ ਤਾਂ ਖੋਲ ਨਹੀਂ ਸਕਦੇ, ਉਹ ਤਾਂ ਵੱਡੇ ਚੀਜ਼ ਹੈਗੀ ਆ, ਉਹ ਤਾਂ ਵਿਖਾ ਨਹੀਂ ਸਕਦੇ।
ਹਾਂਜੀ
ਇੱਧਰ ਆ ਗੁਰਪਾਲ, ਆਹ ਚਾਪਟ ਕੱਢ ਬਾਹਰ, ਪਿੱਛੇ ਕਰ ਲੈ। ਹੁਣ ਇਹ ਕਿੱਡੀ ਫਰੈਸ਼ ਹੈਗੀ ਹੈ, ਦੱਸ ਇਹ ਨਵੀਂ ਦੇ ਵਿੱਚ ਤੇ ਇਹਦੇ ਕੋਈ ਫਰਕ ਹੈ?
ਹਾਂਜੀ।
ਬੰਦੇ ਦੀ ਸ਼ਕਲ ਵੀ ਨਹੀਂ ਵੇਖੀ ਜਿਹਨੇ ਆਰਡਰ ਦੇ, ਜਿਹਦਾ ਆਰਡਰ ਆਇਆ ਹੈਗਾ।
ਅੱਛਾ ਜੀ,
ਠੀਕ ਹੈ ਨਾ? ਜਿਹੜਾ ਬੰਦਾ ਇੱਥੇ ਆਊਗਾ ਉਹ ਤਾਂ ਕੁਆਲਿਟੀ ਲੈਣ ਆਊਗਾ ਤੇ ਵਧੀਆ ਮਟੀਰੀਅਲ ਲੈਣ ਆਊਗਾ।
ਸਹੀ ਗੱਲ ਹੈ ਜੀ।
ਕੋਈ ਪਲੇ ਕੋਈ ਇਹਦੇ ਵਿੱਚ ਜਾਂ ਕੋਈ ਹੋਰ ਕੋਈ ਕਮੀ ਕਿਸੇ ਕਿਸਮ ਦੀ ਵੀ ਹੈਂ, ਇਹ ਆਪਾਂ ਯਾਰ ਇਹਦਾ ਦੇਸੀ ਜਿਹਾ ਸੌਦਾ ਵੀ ਲਿਆ ਸਕਦੇ ਸੀ ਜਮਾਂ।
ਹਾਂਜੀ।
ਪਹਿਲਾਂ ਤਾਂ ਮਾਡਲ ਉੱਚੇ ਦਾ ਹੈਗਾ ਇਹ
ਅੱਛਾ ਜੀ।
ਹਿੱਸਾ ਜਿਹੜਾ ਵੀ, ਨਾ ਤਾਂ ਕੋਈ ਸੀਟਾਂ ਡਾਊਨ, ਨਾ ਕੋਈ ਬੈਰਿੰਗਾਂ 'ਚ ਕੋਈ ਪਲੇ, ਵਧੀਆ ਫਰੈਸ਼ ਬੈਰਿੰਗ ਹੈਗੇ ਆ।
ਹਾਂਜੀ।
ਹਾਂ, ਚਾਦਰ ਵੀ ਟਾਟਾ ਦੀ ਲੱਗਣੀ ਹੈ, ਦੂਜਾ ਇਹ ਵੀ ਟਾਟਾ ਦਾ ਹੀ ਲੱਗਣਾ।
ਨਹੀਂ, ਜੇ ਕੋਈ ਕਸਟਮਰ ਹੀ ਕਹਿ ਦੇ ਹੋਰ ਕੰਪਨੀ ਦਾ।
ਯਾਰ ਉਹਦੇ 'ਚ ਕਿੰਨਾ ਕੁ ਫਰਕ ਪੈਂਦਾ।
ਅੱਛਾ ਜੀ।
ਠੀਕ ਹੈ ਨਾ? ਜੇ ਮੰਨ ਲਓ ਪਹਿਲੀ ਪਹਿਲੀ ਗੱਲ ਤਾਂ ਆਪਣੇ ਕੋਲੇ ਜਿਹੜੇ ਗਾਹਕ ਆਉਂਦੇ ਉਹ ਤਾਂ ਕਹਿੰਦੇ ਹੀ ਨਹੀਂ ਆ ਮਹਾਰਾਸ਼ਟਰ ਤੋਂ ਆਰਡਰ ਹੈਗਾ ਇਹ, ਤੇ ਹੁਣ ਉਹ ਬੰਦਾ ਆਊਗਾ, ਜੇ ਆਪਾਂ ਉਹਦੇ ਨਾਲ ਐਵੇਂ ਕਰ ਲਈਏ ਵੀ ਚੱਲ ਕੀ ਆ ਯਾਰ, ਆਪਾਂ ਆਪਣੇ ਕੋਲੇ ਕਿਹੜਾ ਆਇਆ ਹੈਗਾ, ਅੱਧੇ ਪੈਸੇ ਉਹਨੇ ਭੇਜ ਤੇ ਅੱਧੇ ਜਿੱਦੇ ਲੈਣਾ ਹੋਊਗਾ ਉਹਦੇ ਦੇ ਜੂਗਾ, ਤੇ ਆਪਾਂ ਚੱਲ ਕਰ ਲੈਨੇ ਫੋਰਾ ਸਿਰੇ।
ਹਾਂਜੀ। ਯਾਨੀ ਅੱਛਾ ਜੀ। ਹਾਂਜੀ
ਆਪਣਾ ਇਹਦਾ ਨਹੀਂ ਮਤਲਬ ਵੀ ਆਪਾਂ ਇੱਕੋ ਹੀ ਬਣਾਉਣਾ ਹੈ, ਹੈਂ ਆਪਾਂ ਆਰਡਰ ਹੋਰ ਵੀ ਲੈਣੇ ਆ ਉਹਦੇ ਕੋਲੋਂ।
ਹਾਂਜੀ, ਇਹ ਤਾਂ ਹੈ। ਸਹੀ ਗੱਲ ਹੈ ਜੀ।
ਨਹੀਂ ਵੀ ਮੰਨ ਲਓ ਵੀ ਪੈਸੇ ਦੇ ਕੇ ਤੇ ਆਪਾਂ ਕਿਸੇ ਯੂਟਿਊਬਰ ਤੋਂ ਆਪਾਂ ਆਪਦੀ ਵੈਸੇ ਹੀ ਮਸ਼ਹੂਰੀ ਕਰਾ ਲਈਏ।
ਸਹੀ ਗੱਲ ਹੈ।
ਹਾਂ, ਉਹ ਨਹੀਂ, ਆਪਾਂ ਜੇ ਚੀਜ਼ ਦੇਵਾਂਗੇ ਆਪਾਂ ਵਿਖਾਵਾਂਗੇ ਵੀ।
ਹਾਂਜੀ। ਹਾਂ ਜੀ।
ਇਹ ਚੀਜ਼ਾਂ ਆਪਾਂ ਉਹ ਤੋਲ ਵਾਲੀਆਂ ਨਹੀਂ ਲਿਆਉਂਦੇਗੇ।
ਅੱਛਾ, ਇਹ ਤੋਲ ਕੇ ਵੀ ਮਿਲ ਜਾਂਦਾ ਤੁਹਾਨੂੰ?
ਨਾ ਤੋਲ ਕੇ ਮਿਲਦਾ ਪੰਜਾਹ ਪਚਵੰਜਾ ਸੱਠ ਰੁਪਏ ਕਿਲੋ ਮਿਲ ਜਾਂਦਾ ਹੈਗਾ।
ਅੱਛਾ ਜੀ।
ਪਰ ਇਹ ਜੇ ਚੰਗੀ ਚੀਜ਼ ਨਾ ਦੇਵਾਂਗੇ ਤਾਂ ਫਿਰ ਉਹ ਗੱਲ ਮਾੜੀ ਹੈ, ਜੇ ਆਪਾਂ ਉਹ ਧੋਖੇ ਵਾਲੀ ਗੱਲ ਹੋ ਜਾਂਦੀ, ਉਹ ਆਪਾਂ ਆਪਾਂ ਕੰਮ ਨਹੀਂ ਕਰਨਾਗਾ।
ਹਾਂਜੀ ਹਾਂਜੀ ਹਾਂਜੀ। ਅੱਜ ਪੀਟੀਓ ਟਰਾਲਾ ਬਣ ਰਿਹਾ ਜਿਹੜਾ, ਉਹਦਾ ਆਪਾਂ ਤੁਹਾਨੂੰ ਜਾਣਕਾਰੀ ਦਿੰਨੇ ਆ। ਉਹ ਅਪਡੇਟ ਅੱਜ ਲੈ ਕੇ ਜਾਣਾ। ਪਹਿਲਾਂ ਆਪਾਂ ਵੀਡੀਓ ਪਾਈ ਸੀ, ਉਦੋਂ ਵੀਡੀਓ ਲੰਮੀ ਜ਼ਿਆਦਾ ਹੋ ਗਈ ਸੀ, ਤੇ ਅੱਜ ਟਰਾਲਾ ਤਿਆਰ ਕਰ ਰੱਖਿਆ ਬਾਈ ਜੀ ਨੇ, ਕਾਫੀ ਕੰਮ ਇਹਦਾ ਤਿਆਰ ਹੈਗਾ। ਜੀ ਨਾਲ ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਦੇਵ?
ਹੋਰ ਠੀਕ ਆ ਜੀ, ਵਧੀਆ ਜੀ।
ਹੋਰ ਕਾਇਮ ਹੈ?
ਅੱਜ ਤਾਂ ਦੱਸੋਗੇ ਗੱਲਬਾਤ ਇਹਦੀ, ਅੱਜ ਤਾਂ ਸਮਾਂ ਹੈਗਾ ਤੁਹਾਡੇ ਕੋਲ।
ਅੱਜ? ਹਾਂ ਕੋਈ ਨਹੀਂ, ਪੁੱਛ ਕੀ ਪੁੱਛਣਾ।
ਹਾਂਜੀ, ਬਸ ਟਰਾਲੇ ਦੇ ਬਾਰੇ ਹੀ ਆ ਜੀ।
ਹਾਂ
ਟਰਾਲੇ ਦੇ ਬਾਰੇ ਸਾਨੂੰ ਦੱਸੋ। ਇਹਦਾ ਹਿੱਸਾ ਜਿਹੜਾ ਹਿੱਸਾ ਲੱਗਿਆ ਵਾ, ਕਾਫੀ ਫਰੈਸ਼ ਪੀਸ ਆ, ਪੂਰਾ ਸਾਫ਼।
ਉਹ ਐ ਨਾ ਗੱਲ ਪਤਾ ਕੀ ਹੁੰਦੀ ਹੈ ਵੀ ਸਮਾਨ ਤੋਲ 'ਚ ਵੀ ਮਿਲ ਜਾਂਦਾ ਤੇ ਫਿਰ ਨਾ ਤਾਂ ਸਾਫ਼ ਹੁੰਦਾ ਤੇ ਨਾ ਉਹ ਵਧੀਆ ਹੁੰਦਾ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ।
ਠੀਕ ਹੈ, ਬਾਹਰੋਂ ਵੀ ਸਾਫ਼ ਨਹੀਂ ਹੁੰਦਾ ਤੇ ਵਿੱਚੋਂ ਵੀ ਸਾਫ਼ ਨਹੀਂ ਹੁੰਦਾ।
ਅੱਛਾ ਜੀ।
ਇਹ ਚੀਜ਼ਾਂ ਆਪਾਂ ਉਹ ਤੋਲ ਵਾਲੀਆਂ ਨਹੀਂ ਲਿਆਉਂਦੇਗੇ।
ਅੱਛਾ, ਇਹ ਤੋਲ ਕੇ ਵੀ ਮਿਲ ਜਾਂਦਾ ਤੁਹਾਨੂੰ?
ਨਾ ਤੋਲ ਕੇ ਮਿਲਦਾ ਪੰਜਾਹ ਪਚਵੰਜਾ ਸੱਠ ਰੁਪਏ ਕਿਲੋ ਮਿਲ ਜਾਂਦਾ ਹੈਗਾ, ਪਰ ਇਹ ਸੌਦਾ ਤੋਲ ਵਾਲਾ ਨਹੀਂ ਹੈਗਾ।
ਅੱਛਾ ਜੀ। ਅੱਛਾ ਜੀ।
ਠੀਕ ਹੈ, ਇਹ ਆਪਾਂ ਪੂਰਾ ਫਰੈਸ਼ ਜਿਹੜੀ ਟਿਊਬ ਲਈਦੀ ਹੈਗੀ ਹੈ, ਵਿਚਲਾ ਜਿਹੜਾ ਹਾਂਡਾ ਜਿਹੜਾ ਹੈਗਾ ਜਿਹਦੇ ਵਿੱਚ ਡਿਫਰੈਂਸ਼ੀਅਲ ਫਿੱਟ ਹੈਗਾ, ਜਿਹੜਾ ਕਰਾਊਨ ਪਿਨੀਅਨ ਤੇ ਹੋਰ ਜਿਹੜਾ ਸਟਾਰ ਬਾਡੀ, ਉਹ ਸਾਰੀਆਂ ਚੀਜ਼ਾਂ ਖੁਲਾ ਕੇ ਤੇ ਦੁਬਾਰਾ ਫਿੱਟ ਕਰਾਈ ਦੀਆਂ।
ਅੱਛਾ ਜੀ। ਅੱਛਾ ਜੀ।
ਕੋਈ ਵੀ ਉਹਦੇ ਵਿੱਚ ਨੁਕਸ ਹੈਗਾ ਜਾਂ ਕੋਈ ਡਾਊਨ ਹੈ ਤਾਂ ਉਹ ਚੀਜ਼ਾਂ ਆਪਾਂ ਨਹੀਂ ਛੱਡਦੇਗੇ, ਆਪਾਂ ਨਵੀਆਂ ਪਾਉਂਦੇ ਹਾਂ।
ਯਾਨੀ ਕਿ ਹਿੱਸਾ ਮੰਗਾ ਕੇ ਜਦੋਂ ਹਿੱਸਾ ਆ ਗਿਆ ਤੇ ਉਹਨੂੰ ਇੱਕ ਵਾਰੀ ਸਾਰਾ ਕੰਮ ਕਰਾਈਦਾ, ਚੈੱਕ ਕਰਾਈਦਾ।
ਹਾਂ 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 ਉੱਥੇ ਉੱਥੇ ਕਰਾ ਕਰਾ ਹੀ ਲਈਦਾ ਨਾ, ਉੱਥੇ ਜਿਹੜੇ ਟਰੱਕਾਂ ਵਾਲੇ ਮਿਸਤਰੀ ਹੈਗੇ ਉਹਨਾਂ ਤੋਂ ਕਰਾ ਲਈਦਾ।
ਅੱਛਾ ਜੀ। ਐ ਨਹੀਂ ਵੀ ਪੀਟੀਓ ਵਾਲਾ ਹਿੱਸਾ ਲਿਆਂਦਾ ਤੇ ਸਿੱਧਾ ਆ ਕੇ ਲਾ ਦੇਣਾ, ਉਹ ਕੰਮ ਨਹੀਂ।
ਹਾਂ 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 ਇਹ ਇਹਦੇ 'ਚ ਕੀ ਹੈਗਾ ਵੀ ਹੁਣ ਆਪਣੀ ਪਹਿਲਾਂ ਤਾਂ ਮਾਡਲ ਉੱਚੇ ਦਾ ਹੈਗਾ ਇਹ
ਅੱਛਾ ਜੀ।
ਹਿੱਸਾ ਜਿਹੜਾ ਉੱਚੇ ਮਾਡਲ ਦਾ।
ਹਾਂਜੀ।
ਦੂਜੀ ਗੱਲ ਇਹ ਹੈਗੀ ਆ ਵੀ ਇਹ ਸਾਫ਼ ਹੈ, ਕੋਈ ਮਤਲਬ ਉਹਦੇ ਵਿੱਚ ਕੋਈ ਕਿਸੇ ਪੱਖੋਂ ਕੋਈ ਡਾਊਨ ਨਹੀਂ ਹੈ ਕੋਈ ਵੀ ਚੀਜ਼ ਇਹਦੀ ਵੀ, ਨਾ ਤਾਂ ਕੋਈ ਸੀਟਾਂ ਡਾਊਨ, ਨਾ ਕੋਈ ਬੈਰਿੰਗਾਂ 'ਚ ਕੋਈ ਪਲੇ, ਵਧੀਆ ਫਰੈਸ਼ ਬੈਰਿੰਗ ਹੈਗੇ ਆ।
ਅੱਛਾ ਜੀ। ਹੂੰ।
ਤੇ ਜਿਹੜਾ ਵਿੱਚ ਵਿੱਚ ਸਟਾਰ ਬਾਡੀ ਤੋਂ ਸਾਰਾ ਕੁਝ ਆਪਾਂ ਖੋਲ ਕੇ ਦੁਬਾਰਾ ਚੈੱਕ ਕਰਵਾ ਲਿਆ, ਬਿਲਕੁਲ ਫਰੈਸ਼ ਸੀਗਾ ਤੇ ਉਹਨੂੰ ਦੁਬਾਰਾ ਫਿੱਟ ਕਰਾਇਆ ਇਹਨੂੰ।
ਅੱਛਾ ਜੀ।
ਤੇ ਇਹ ਬਾਈ ਪੈਸੇ ਲੈਣੇ ਅਗਲੇ ਤੋਂ, ਠੀਕ ਹੈ, ਤੇ ਜੇ ਚੰਗੀ ਚੀਜ਼ ਨਾ ਦੇਵਾਂਗੇ ਤਾਂ ਫਿਰ ਉਹ ਗੱਲ ਮਾੜੀ ਹੈ, ਜੇ ਆਪਾਂ ਉਹ ਧੋਖੇ ਵਾਲੀ ਗੱਲ ਹੋ ਜਾਂਦੀ, ਉਹ ਆਪਾਂ ਆਪਾਂ ਕੰਮ ਨਹੀਂ ਕਰਨਾਗਾ।
ਅੱਛਾ ਜੀ। ਹਾਂਜੀ ਹਾਂਜੀ, ਇਹ ਤਾਂ ਹੈ
ਹਾਂ, ਵਧੀਆ ਫਰੈਸ਼ ਮਾਲ ਲਾਈਦਾ ਹੈਗਾ, ਖੁਲਾ ਕੇ ਸਾਰਾ ਚੈੱਕ ਕਰਾ ਕੇ ਫਿਰ ਫਿੱਟ ਕਰਾਉਂਦੇ ਆ।
ਜੀ। ਆਪਾਂ ਤਾਂ ਕਹਿੰਦੇ ਆ ਕਿ ਆਪਾਂ ਹਿੱਸੇ ਦਾ ਕੰਮ ਕਰਾਇਆ, ਗੇਅਰ ਬਾਕਸ ਦਾ ਕੰਮ ਕਰਾ ਕੇ ਫਿਰ ਲਾਇਆ, ਪਰ ਗਾਹਕ ਕਿਵੇਂ ਤਸੱਲੀ ਕਰੇ?
ਹਾਂ, ਗਾਹਕ ਤਸੱਲੀ ਦੇਖ, ਪਹਿਲਾਂ ਤਾਂ ਵਿਸ਼ਵਾਸ ਤੇ ਸਿਰ ਤੇ ਹੀ ਗੱਡੀਆਂ ਚੱਲਦੀਆਂ ਹੈਗੀਆਂ, ਵਿਸ਼ਵਾਸ ਤਾਂ ਕਰਨਾ ਹੀ ਪਊਗਾ।
ਹਾਂਜੀ, ਇਹ ਤਾਂ ਹੈ।
ਦੂਜੀ ਗੱਲ ਹੈ ਵੀ ਆਪਾਂ ਪ੍ਰੂਫ ਦੇ ਸਕਦੇ ਆਂ।
ਅੱਛਾ ਜੀ।
ਚੱਲ ਹੁਣ ਤੂੰ ਹੁਣ ਗੇਅਰ ਤਾਂ ਉਹ ਤਾਂ ਖੋਲ ਨਹੀਂ ਸਕਦੇ, ਉਹ ਤਾਂ ਵੱਡੇ ਚੀਜ਼ ਹੈਗੀ ਆ, ਉਹ ਤਾਂ ਵਿਖਾ ਨਹੀਂ ਸਕਦੇ।
ਹਾਂਜੀ
ਇੱਧਰ ਆ ਗੁਰਪਾਲ, ਆਹ ਚਾਪਟ ਕੱਢ ਬਾਹਰ, ਸੱਟ ਆਹ ਵਿਖਾ ਹੁਣ, ਠੀਕ ਹੈ, ਪਿੱਛੇ ਕਰ ਲੈ। ਹੁਣ ਇਹ ਕਿੱਡੀ ਫਰੈਸ਼ ਹੈਗੀ ਹੈ, ਦੱਸ ਇਹ ਨਵੀਂ ਦੇ ਵਿੱਚ ਤੇ ਇਹਦੇ ਕੋਈ ਫਰਕ ਹੈ?
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹੈਂ, ਕੋਈ ਪਲੇ ਕੋਈ ਇਹਦੇ ਵਿੱਚ ਜਾਂ ਕੋਈ ਹੋਰ ਕੋਈ ਕਮੀ ਕਿਸੇ ਕਿਸਮ ਦੀ ਵੀ ਹੈਂ?
ਹਾਂਜੀ,
ਇਹ ਆਪਾਂ ਯਾਰ ਇਹਦਾ ਦੇਸੀ ਜਿਹਾ ਸੌਦਾ ਵੀ ਲਿਆ ਸਕਦੇ ਸੀ ਜਮਾਂ।
ਸਹੀ ਗੱਲ ਹੈ,
ਹੈਂ,
ਬਿਲਕੁਲ ਸਹੀ ਗੱਲ ਹੈ।
ਉਹੀ ਗੱਲ ਬਾਈ, ਫਿਰ ਆਪਾਂ ਜਦੋਂ ਕਹਿ ਲਓ ਅਗਲੇ ਨੂੰ ਕਹਿ ਤਾਂ ਜਿਹੜੀ ਗੱਲ ਆ ਉਹ ਉਹਦੇ ਤੇ ਆਪਾਂ ਪੂਰੇ ਉਤਰਾਂਗੇ ਵੀ ਹੁਣ ਇਹਦਾ ਬੰਦੇ ਦੀ ਸ਼ਕਲ ਵੀ ਨਹੀਂ ਵੇਖੀ ਜਿਹਨੇ ਆਰਡਰ ਦੇ, ਜਿਹਦਾ ਆਰਡਰ ਆਇਆ ਹੈਗਾ।
ਹਾਂਜੀ। ਅੱਛਾ ਜੀ, ਉਹ ਇੱਥੇ ਆ ਵਰਕਸ਼ਾਪ ਤੇ ਆ ਕੇ ਨਹੀਂ ਗਏ ਜਾਨੀ ਕਿ?
ਮਹਾਰਾ ਆ ਮਹਾਰਾਸ਼ਟਰ ਤੋਂ ਆਰਡਰ ਹੈਗਾ ਇਹ। ਤੇ ਹੁਣ ਉਹ ਬੰਦਾ ਆਊਗਾ, ਜੇ ਆਪਾਂ ਉਹਦੇ ਨਾਲ ਐਵੇਂ ਕਰ ਲਈਏ ਵੀ ਚੱਲ ਕੀ ਆ ਯਾਰ, ਆਪਾਂ ਆਪਣੇ ਕੋਲੇ ਕਿਹੜਾ ਆਇਆ ਹੈਗਾ, ਅੱਧੇ ਪੈਸੇ ਉਹਨੇ ਭੇਜ ਤੇ ਅੱਧੇ ਜਿੱਦੇ ਲੈਣਾ ਹੋਊਗਾ ਉਹਦੇ ਦੇ ਜੂਗਾ, ਤੇ ਆਪਾਂ ਚੱਲ ਕਰ ਲੈਨੇ ਫੋਰਾ ਸਿਰੇ।
ਅੱਛਾ ਜੀ। ਹਾਂਜੀ
ਆਪਣਾ ਇਹ ਤਾਂ ਨਹੀਂ ਮਤਲਬ ਵੀ ਆਪਾਂ ਇੱਕੋ ਹੀ ਬਣਾਉਣਾ ਹੈ, ਹੈਂ, ਆਪਾਂ ਆਰਡਰ ਹੋਰ ਵੀ ਲੈਣੇ ਆ ਉਹਦੇ ਕੋਲੋਂ।
ਹਾਂਜੀ, ਇਹ ਤਾਂ ਹੈ, ਸਹੀ ਗੱਲ ਹੈ ਜੀ।
ਇਸ ਕਰਕੇ ਚੀਜ਼ ਤਾਂ ਜੇ ਅਗਲੇ ਨੂੰ ਚੰਗੀ ਬਣਾ ਕੇ ਦੇਵਾਂਗੇ ਤੇ ਫੇਰ ਹੀ ਹੈ।
ਹਾਂਜੀ ਹਾਂਜੀ, ਇਹ ਤਾਂ ਹੈ।
ਹਾਂ, ਜੇ ਵਧੀਆ ਮਟੀਰੀਅਲ ਲਾਵਾਂਗੇ ਤੇ ਫੇਰ ਹੀ ਗੱਲ ਬਣੂਗੀ, ਉਵੇਂ ਨਹੀਂ ਬਣਦੀਗੀ।
ਹਾਂਜੀ,
ਹੋਰ ਕੱਲੀਆਂ ਇਹ ਨਹੀਂ ਹੈਗੀਆਂ ਹੁਣ ਪੈਸੇ ਦੇ ਕੇ, ਹੁਣ ਮੰਨ ਲੈ ਵੀ ਚਲੋ ਆਪਣੀ ਤਾਂ ਆਪਦੀ ਗੱਲ ਹੈਗੀ, ਘਰ ਦੀ ਗੱਲ ਆ ਤੇਰੇ ਨਾਲ, ਵੀ ਜਿਵੇਂ ਯੂਟਿਊਬਰ ਆਮ ਪੈਸੇ ਲੈ ਕੇ ਉਹਨਾਂ ਤੋਂ ਕੁਝ ਵੀ ਕਵਾ ਲੈ, ਇਹ ਗੱਲ ਗਲਤ ਹੈ?
ਸਹੀ ਗੱਲ। ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਆਪਾਂ ਉਹ ਕੰਮ ਨਹੀਂ ਕਰਨਾਗਾ।
ਮੈਂ ਤਾਂ ਮੈਂ ਤਾਂ ਵਰਕਸ਼ਾਪ ਤੇ ਆਉਣਾ ਵੀ ਆ, ਤੁਹਾਨੂੰ ਦੱਸ ਬਿਨਾਂ ਦੱਸੇ ਹੀ ਆਉਣਾ ਜੀ।
ਹਾਂ ਹਾਂ ਹਾਂ, ਉਹ ਉਹ ਨਹੀਂ ਵੀ ਮੰਨ ਲਓ ਵੀ ਪੈਸੇ ਦੇ ਕੇ ਤੇ ਆਪਾਂ ਕਿਸੇ ਯੂਟਿਊਬਰ ਤੋਂ ਆਪਾਂ ਆਪਦੀ ਵੈਸੇ ਮਸ਼ਹੂਰੀ ਕਰਾ ਲਈਏ।
ਹਾਂਜੀ, ਸਹੀ ਗੱਲ ਹੈ।
ਹਾਂ, ਉਹ ਨਹੀਂ, ਆਪਾਂ ਜੇ ਚੀਜ਼ ਦੇਵਾਂਗੇ ਆਪਾਂ ਵਿਖਾਵਾਂਗੇ ਵੀ।
ਹਾਂਜੀ ਹਾਂਜੀ। ਇਹ ਅਠਾਰਾਂ ਫੁੱਟਾ ਦੱਸਿਆ ਸੀ ਤੁਸੀਂ ਪੀਟੀਓ ਟਰਾਲਾ ਨਾ ਜੀ, ਤੇ ਇਹਦੇ ਤੇ ਕਿਹੜਾ ਮਟੀਰੀਅਲ ਲੱਗਿਆ?
ਹਾਂ, ਮਟੀਰੀਅਲ ਤਾਂ ਦੇਵਾ ਆਪਣਾ ਸਾਰਾ ਸੇਲ ਦਾ ਹੀ ਹੁੰਦਾ ਪਿਆ, ਉਸ ਤੋਂ ਬਗੈਰ ਲਾਉਂਦੇ ਹੀ ਨਹੀਂ ਕੋਈ। ਟਾਟਾ ਦਾ ਮਾਲ ਆ ਸਾਰਾ ਇਹ।
ਅੱਛਾ ਜੀ।
ਹਾਂ, ਚਾਦਰ ਵੀ ਟਾਟਾ ਦੀ ਲੱਗਣੀ ਹੈ, ਦੂਜਾ ਇਹ ਵੀ ਟਾਟਾ ਦਾ ਹੀ ਲੱਗਣਾ।
ਨਹੀਂ, ਜੇ ਕੋਈ ਕਸਟਮਰ ਹੀ ਕਹਿ ਦੇ ਹੋਰ ਕੰਪਨੀ ਦਾ?
ਯਾਰ ਉਹਦੇ 'ਚ ਕਿੰਨਾ ਕੁ ਫਰਕ ਪੈਂਦਾ, ਠੀਕ ਹੈ ਨਾ?
ਅੱਛਾ ਜੀ।
ਜੇ ਮੰਨ ਲਓ ਪਹਿਲੀ ਪਹਿਲੀ ਗੱਲ ਤਾਂ ਆਪਣੇ ਕੋਲੇ ਜਿਹੜੇ ਗਾਹਕ ਆਉਂਦੇ ਉਹ ਤਾਂ ਕਹਿੰਦੇ ਹੀ ਨਹੀਂਗੇ,
ਹਾਂਜੀ
ਠੀਕ ਹੈ ਨਾ? ਜਿਹੜਾ ਬੰਦਾ ਇੱਥੇ ਆਊਗਾ ਉਹ ਤਾਂ ਕੁਆਲਿਟੀ ਲੈਣ ਆਊਗਾ ਤੇ ਵਧੀਆ ਮਟੀਰੀਅਲ ਲੈਣ ਆਊਗਾ, ਤੇ ਉਹ ਤਾਂ ਕਹਿੰਦਾ ਹੀ ਨਹੀਂਗਾ ਵੀ ਮੈਨੂੰ ਹਲਕਾ ਮਟੀਰੀਅਲ ਲਾ ਦਿਓ, ਤੇ ਚੰਗਾ ਹੀ ਲਾਉਂਦੇ ਆ ਤੇ ਚੰਗਾ ਹੀ ਅਗਲਾ ਲਵਾਉਂਦਾ।
ਹਾਂਜੀ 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 ਹਾਂਜੀ। ਤੇ ਆਹ ਪੀਟੀਓ ਇਹਦੇ ਬਾਰੇ ਜੀ, ਗੇਅਰ ਬਾਕਸ ਹੈ ਜਿਹੜਾ?
ਹਾਂ, ਇਹ ਗੇਅਰ ਵੀ ਫਿੱਟ ਕਰ, ਮਤਲਬ ਖੋਲ ਕੇ ਦੁਬਾਰਾ ਚੈੱਕ ਕਰਵਾ ਕੇ ਫਿਰ ਫਿੱਟ ਕੀਤਾ ਇਹ।
ਅੱਛਾ ਜੀ।
ਇਹਦੇ ਦੋ ਪਾਰਟ ਕਰਕੇ ਇਹਨੂੰ ਖੋਲ ਕੇ ਵੇਖ ਲਈਦਾ ਆ ਸਾਰਾ ਕੁਝ ਇਹਦਾ।
ਅੱਛਾ ਜੀ, ਯਾਨੀ ਕਿ ਗੇਅਰ ਬਾਕਸ ਦਾ ਵੀ ਪਹਿਲਾਂ ਕੰਮ ਕਰਾ ਕੇ ਸਾਰਾ ਚੈੱਕ ਕਰਾ ਕੇ ਫਿਰ ਲਾਉਣਾ, ਤੇ ਹਿੱਸਾ ਵੀ।
ਹਾਂ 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 ਹਾਂ,
ਅੱਛਾ ਜੀ, ਠੀਕ ਹੈ ਬਾਈ ਜੀ, ਮਿਹਰਬਾਨੀ ਬਹੁਤ ਬਹੁਤ।
ਠੀਕ ਹੈ।
ਹਾਂਜੀ ਦੋਸਤੋ, ਵੀਡੀਓ ਕਿੱਦਾਂ ਦੀ ਲੱਗੀ ਆਪਣੇ ਵਿਚਾਰ ਕਮੈਂਟ ਕਰਕੇ ਜਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਡੇ ਇੰਸਟਾਗ੍ਰਾਮ, ਫੇਸਬੁੱਕ, ਯੂਟਿਊਬ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਫੋਲੋ ਕਰ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।